ਭਾਈ ਸਾਹਿਬ ਆਏ, ਸਾਡੇ ਇਲਾਕੇ 'ਚ ਬਹੁਤ ਠੱਲ ਪੈ ਗਈ ਸੀ ਨਸ਼ੇ ਨੂੰ। ਵਹੀਰ 'ਚ ਇੰਨੇ ਨੌਜਵਾਨਾਂ ਨੇ, ਹਜ਼ਾਰਾਂ ਨੌਜਵਾਨਾਂ ਨੇ ਅੰਮ੍ਰਿਤ ਛਕਿਆ ਤੇ ਨਸ਼ਾ ਛੱਡਿਆ। ਇਹਨਾਂ ਨੂੰ ਅੰਮ੍ਰਿਤਪਾਲ ਤੋਂ ਨਹੀਂ, ਅੰਮ੍ਰਿਤਪਾਨ ਤੋਂ ਪ੍ਰੋਬਲਮ ਹੋ ਗਈ। ਇਹਨਾਂ ਨੂੰ ਅੰਮ੍ਰਿਤਪਾਲ ਤੋਂ ਨਹੀਂ, ਅੰਮ੍ਰਿਤਪਾਨ ਤੋਂ ਪ੍ਰੋਬਲਮ ਹੋ ਗਈ। ਵੇਖੋ, ਇੱਕ ਤੇ ਪਹਿਲੀ ਗੱਲ ਵੀ ਪੰਥਕ ਇਕੱਠ ਸੀ, ਜਿਨ੍ਹਾਂ ਦੇ ਮਨ 'ਚ ਪੰਥ ਪ੍ਰਤੀ ਪਿਆਰ ਸੀ, ਉਹ ਸੰਗਤ ਇੱਥੇ ਪਹੁੰਚੀ। ਜ਼ਿਆਦਾ ਦੁਨੀਆ ਇਸ ਕਰਕੇ ਪਹੁੰਚੀ ਹੈ ਵੀ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਏ, ਸਾਡੇ ਪੁੱਤ ਬਚ ਜਾਣ। ਜ਼ਿਆਦਾ ਨਸ਼ਿਆਂ ਨਾਲ ਲੋਕ ਬਹੁਤ, ਹੁਣ 1.5 ਸਾਲ ਤੋਂ ਅੰਮ੍ਰਿਤਪਾਲ ਅੰਦਰ ਵਾ, ਸਰਕਾਰਾਂ ਨੇ ਕਦੀ ਕੋਈ ਗੱਲ ਨਹੀਂ ਕੀਤੀ। ਤਿੰਨ ਤਿੰਨ ਪੁੱਤ, ਚਾਰ ਚਾਰ ਰੋਜ਼ ਤਿੰਨ ਮੁੰਡੇ ਸਾਡੇ ਪਿੰਡ ਮਰ ਗਏ ਨਸ਼ੇ ਨਾਲ। ਮੇਰੀ ਮੌਜੂਦਾ ਸਰਕਾਰ ਨੂੰ ਇਹ ਬੇਨਤੀ ਹੈ ਕਿ ਕਿਉਂ ਨੌਜਵਾਨੀ ਖਤਮ ਕਰਨ ਤੇ ਤੁਲੇ ਜੇ? ਨੌਜਵਾਨੀ ਬਚੂਗੀ ਤਾਂ ਅਸੀਂ ਅੱਗੇ ਆਪਣਾ ਕੁਛ ਤੋਰਾਂਗੇ। ਜੇ ਸਾਡੀ ਨੌਜਵਾਨੀ ਟੀਕੇ ਲਾ ਲਾ ਮਰਦੀ ਜਾਂਦੀ, ਤੁਸੀਂ ਤੇ ਨਸ਼ਾ ਤੋੜ ਕੇ ਆਰਾਮ ਨਾਲ ਬਹਿ ਗਏ ਜੇ। ਹੈਂ? ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਮਾਵਾਂ ਦੇ ਜਵਾਨ ਪੁੱਤ ਨਸ਼ੇ ਨਾਲ ਮਰਦੇ, ਉਹਨਾਂ ਦੇ ਮਾਵਾਂ ਦਾ ਕੀ ਹਾਲ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਅਸੀਂ ਪੰਥਕ ਇਕੱਤਰਤਾ ਵਿੱਚ ਪਹੁੰਚੇ ਹੋਏ ਜਿੱਥੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ ਦੇ ਵਿੱਚ ਇਹ ਇਕੱਠ ਕੀਤਾ ਹੋਇਆ ਹੈ ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ ਵਿਖੇ। ਤੇ ਗੱਲਬਾਤ ਕਰਦੇ ਆ, ਸਾਡੇ ਨਾਲ ਮਾਤਾ ਜੀ ਮੌਜੂਦ ਨੇ, ਭਾਈ ਅੰਮ੍ਰਿਤਪਾਲ ਦੀ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਇੰਨਾ ਇਕੱਠ ਹੋਇਆ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਪੰਥਕ ਇਕੱਤਰਤਾ ਵਿੱਚ ਇਹ ਇਕੱਠ ਕੀਤਾ ਗਿਆ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, NSA ਦੁਬਾਰੇ ਲਗਾ ਦਿੱਤੀ ਜਾਂਦੀ ਹੈ, ਕੀ ਕਹੋਗੇ ਜੀ?
ਵੇਖੋ, ਇੱਕ ਤੇ ਪਹਿਲੀ ਗੱਲ ਵੀ ਪੰਥਕ ਇਕੱਠ ਸੀ, ਜਿਨ੍ਹਾਂ ਦੇ ਮਨ 'ਚ ਪੰਥ ਪ੍ਰਤੀ ਪਿਆਰ ਸੀ, ਉਹ ਸੰਗਤ ਇੱਥੇ ਪਹੁੰਚੀ। ਦੂਜੀ ਸਾਰੀ ਸੰਗਤ ਜਿਹੜੀ ਨਸ਼ਿਆਂ ਤੋਂ ਬਹੁਤ ਦੁਖੀ ਹੋਈ, ਮਾਵਾਂ ਇੱਥੇ ਰੋਂਦੀਆਂ ਸੀ, ਰੋਣ ਡਈਆਂ ਸੀ, ਜਿਨ੍ਹਾਂ ਦੇ ਨੌਜਵਾਨ ਪੁੱਤ ਮਰਦੇ ਜਾਂਦੇ। ਜ਼ਿਆਦਾ ਦੁਨੀਆ ਇਸ ਕਰਕੇ ਪਹੁੰਚੀ ਹੈ ਵੀ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਏ, ਸਾਡੇ ਪੁੱਤ ਬਚ ਜਾਣ। ਜ਼ਿਆਦਾ ਨਸ਼ਿਆਂ ਨਾਲ ਲੋਕ ਬਹੁਤ, ਹੁਣ 1.5 ਸਾਲ ਤੋਂ ਅੰਮ੍ਰਿਤਪਾਲ ਅੰਦਰ ਵਾ, ਸਰਕਾਰਾਂ ਨੇ ਕਦੀ ਕੋਈ ਗੱਲ ਨਹੀਂ ਕੀਤੀ। ਤਿੰਨ ਤਿੰਨ ਪੁੱਤ, ਚਾਰ ਚਾਰ ਰੋਜ਼ ਤਿੰਨ ਮੁੰਡੇ ਸਾਡੇ ਪਿੰਡ ਮਰ ਗਏ ਨਸ਼ੇ ਨਾਲ। ਹੁਣ ਸਰਕਾਰਾਂ ਕਿਉਂ ਨਹੀਂ ਨਸ਼ੇ ਨੂੰ ਨੱਥ ਪਾਉਂਦੀਆਂ? ਮੇਰੀ ਮੌਜੂਦਾ ਸਰਕਾਰ ਨੂੰ ਇਹ ਬੇਨਤੀ ਹੈ ਕਿ ਕਿਉਂ ਨੌਜਵਾਨੀ ਖਤਮ ਕਰਨ ਤੇ ਤੁਲੇ ਜੇ? ਨੌਜਵਾਨੀ ਬਚੂਗੀ ਤਾਂ ਅਸੀਂ ਅੱਗੇ ਆਪਣਾ ਕੁਛ ਤੋਰਾਂਗੇ। ਜੇ ਸਾਡੀ ਨੌਜਵਾਨੀ ਟੀਕੇ ਲਾ ਲਾ ਮਰਦੀ ਜਾਂਦੀ, ਤੁਸੀਂ ਤੇ ਨਸ਼ਾ ਤੋੜ ਕੇ ਆਰਾਮ ਨਾਲ ਬਹਿ ਗਏ ਜੇ। ਹੈਂ? ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਮਾਵਾਂ ਦੇ ਜਵਾਨ ਪੁੱਤ ਨਸ਼ੇ ਨਾਲ ਮਰਦੇ, ਉਹਨਾਂ ਦੇ ਮਾਵਾਂ ਦਾ ਕੀ ਹਾਲ ਹੋ।
ਲੋਕਾਂ ਜਦੋਂ ਭਾਈ ਅੰਮ੍ਰਿਤਪਾਲ ਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ ਜਾਂਦਾ ਹੈ, 2 ਲੱਖ ਦੀ ਲੀਡ ਨਾਲ ਲੋਕਾਂ ਨੇ ਜਿਤਾਇਆ ਹੈ, ਲੋਕਾਂ ਨੇ ਪਸੰਦ ਕਰਿਆ ਭਾਈ ਅੰਮ੍ਰਿਤਪਾਲ ਨੂੰ, ਤੁਹਾਨੂੰ ਕਿਤੇ ਨਾ ਕਿਤੇ ਗੁੱਸਾ ਨਹੀਂ ਆਉਂਦਾ, ਦੁੱਖ ਨਹੀਂ ਲੱਗਦਾ ਵੀ ਭਾਈ ਅੰਮ੍ਰਿਤਪਾਲ ਨੂੰ ਫੇਰ ਵੀ ਨਹੀਂ ਛੱਡਿਆ ਜਾ ਰਿਹਾ, MP ਬਣ ਚੁੱਕੇ ਨੇ ਨਾਲੇ?
ਵੇਖੋ, ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਜਿਹੜੇ ਆਂਦੇ ਇਹਨਾਂ ਨੂੰ ਖਤਰਾ ਵਾ ਦੇਸ਼ ਨੂੰ, ਲੋਕਾਂ ਨੇ ਇੰਨੀ ਲੱਖ ਲੀਡ ਵੋਟ ਪਾ ਕੇ ਨਾ ਆਪਣਾ ਨੁਮਾਇੰਦਾ ਚੁਣਿਆ, ਹੁਣ ਉਹ ਉਹਨਾਂ ਨੂੰ ਛੱਡਣ ਤੇ ਉਹ ਆਪਣੇ ਹਲਕੇ ਦੇ ਆਣ ਕੇ ਕਾਰਜ ਵੇਖਣ। ਜਿਹੜੇ ਲੋਕਾਂ ਨੇ ਜਿਹੜੀ ਆਸਾਂ ਨਾਲ ਵੋਟਾਂ ਪਾਈਆਂ, ਮੇਨ ਇਲੈਕਸ਼ਨ ਨਸ਼ੇ ਦੇ ਮੁੱਦੇ ਤੇ ਲੜੀ ਗਈ ਤੇ ਬੰਦੀ ਸਿੰਘਾਂ ਦੀ ਰਿਹਾਈ ਤੇ। ਨਸ਼ੇ ਦੇ ਨੂੰ ਠੱਲ ਫੇਰ ਹੀ ਪੈ ਸਕਦੀ ਹੈ ਵੀ ਜੇ ਅੰਮ੍ਰਿਤਪਾਲ ਬਾਹਰ ਆਊ। ਮੈਂ ਮਾਂ ਹੋਣ ਦੇ ਨਾਤੇ ਇਹ ਸਮਝਦੀ ਹਾਂ ਕਿ ਜੇ ਅੱਜ ਤੱਕ ਭਾਈ ਸਾਹਿਬ ਬਾਹਰ ਹੁੰਦੇ ਤੇ ਪੰਜਾਬ ਨਸ਼ਾ ਮੁਕਤ ਹੋ ਸਕਦਾ ਹੈ।
ਭਾਈ ਅੰਮ੍ਰਿਤਪਾਲ ਪਹਿਲਾਂ ਵੀ ਵਧੀਆ ਹੀ ਕੰਮ ਕਰ ਰਹੇ ਸੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾ ਰਹੇ ਸੀ, ਅੰਮ੍ਰਿਤ ਛਕਾ ਰਹੇ ਸੀ, ਜਿਹੜੀ ਖਾਲਸਾ ਬਹੀਰ ਵੀ ਚਲਾਈ ਸੀ, ਬਹੁਤ ਵਧੀਆ ਕੰਮ ਕਰਿਆ ਸੀ। ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਅਸੀਂ ਘੁੰਮੇ ਹਾਂ, ਕਾਫੀ ਬਹੁਤ ਨਸ਼ਾ ਹੈ ਉਹ ਇਲਾਕੇ ਦੇ ਵਿੱਚ, ਕਿਉਂਕਿ ਬਾਰਡਰ ਏਰੀਆ ਪੈਂਦਾ ਹੈ, ਜ਼ਿਆਦਾ ਨਸ਼ਾ ਹੈ ਇੱਧਰ। ਭਾਈ ਅੰਮ੍ਰਿਤਪਾਲ ਵਧੀਆ ਕੰਮ ਕਰ ਰਹੇ ਸੀ, ਫਿਰ ਵੀ ਅੰਦਰ ਕਰ ਦਿੱਤਾ ਗਿਆ ਉਹਨਾਂ ਨੂੰ।
ਵੇਖੋ, ਜਦੋਂ ਭਾਈ ਸਾਹਿਬ ਆਏ ਸਾਡੇ ਇਲਾਕੇ 'ਚ ਬਹੁਤ ਠੱਲ ਪੈ ਗਈ ਸੀ ਨਸ਼ੇ ਨੂੰ। ਤੇ ਬਹੀਰ 'ਚ ਇੰਨੇ ਨੌਜਵਾਨਾਂ ਨੇ, ਹਜ਼ਾਰਾਂ ਨੌਜਵਾਨਾਂ ਨੇ ਅੰਮ੍ਰਿਤ ਛਕਿਆ ਤੇ ਨਸ਼ਾ ਛੱਡਿਆ। ਇਹਨਾਂ ਨੂੰ ਅੰਮ੍ਰਿਤਪਾਲ ਤੋਂ ਨਹੀਂ, ਅੰਮ੍ਰਿਤਪਾਨ ਤੋਂ ਪ੍ਰੋਬਲਮ ਹੋ ਗਈ ਕਿ ਜੇ ਸਿੱਖ ਨੌਜਵਾਨ ਅੰਮ੍ਰਿਤ ਛਕ ਕੇ ਤੇ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਏ, ਇਹ ਤੇ ਨੌਜਵਾਨੀ ਬਚ ਜਾਣੀ ਪੰਜਾਬ ਦੀ। ਇਹਨਾਂ ਨੂੰ ਇਹ ਪਾਲਾ ਪੈ ਗਿਆ, ਇਹਨਾਂ ਨੂੰ ਚੁੱਕ ਕੇ NS ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ। ਜੇ ਅੱਜ ਤੱਕ ਭਾਈ ਸਾਹਿਬ ਇੱਥੇ ਹੁੰਦੇ ਅੰਮ੍ਰਿਤਪਾਲ, ਤੇ ਮੈਨੂੰ ਲੱਗਦਾ ਸੀ ਕਿ ਜਿਹੜਾ ਪੰਜਾਬ ਉਹ ਨਸ਼ਾ ਮੁਕਤ ਹੋ ਜਾਣਾ ਹੈ।
ਤੁਹਾਡੀ ਭਾਈ ਅੰਮ੍ਰਿਤਪਾਲ ਨਾਲ ਗੱਲਬਾਤ ਹੋਈ ਹੈ ਜੇਲ੍ਹ ਦੇ ਵਿੱਚ? ਕੋਈ ਗੱਲਬਾਤ ਹੋਈ ਹੈ ਵੀ ਕਦੋਂ?
10-15 ਦਿਨ ਹੋ ਗਏ ਗੱਲਬਾਤ ਹੋਈ, ਠੀਕ ਠਾਕ ਸੀ, ਰਾਜੀ ਹੋਈ, ਚੜ੍ਹਦੀ ਕਲਾ 'ਚ ਸੀ।
ਨਹੀਂ, ਜਿਹੜਾ ਕਹਿੰਦੇ ਸੀ ਵੀ ਉਹਨਾਂ ਨੂੰ ਖਤਰਾ ਹੈ, ਜੇਲ੍ਹ ਦੇ ਵਿੱਚ ਖਬਰ ਆ ਰਹੀ ਹੈ ਸੀਗਾ, ਕੋਈ ਖਤਰਾ ਹੈਗਾ ਅੰਦਰ?
ਉਹ ਤਾਂ ਅਸੀਂ ਕਹਿੰਦੇ ਵੀ ਜੇ ਸਾਜ਼ਿਸ਼ ਤਹਿਤ ਇੱਥੋਂ ਹੁਣ ਉੱਥੇ ਬੰਦੇ ਭੇਜ ਰਹੇ ਆ ਨਸ਼ਾ ਤਸਕਰ, ਉਹ ਦਿੱਲੀ 'ਚ ਜੇਲ੍ਹਾਂ ਨਹੀਂ ਹੈਗੀਆਂ, ਹੋਰ ਕਿਤੇ ਜੇਲ੍ਹਾਂ ਨਹੀਂ ਹੈਗੀਆਂ, ਉੱਥੇ ਕਿਉਂ ਭੇਜ ਰਹੇ? ਇਹ ਤਾਂ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੀ ਵੀ ਉਹਨਾਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ 10 ਸਿੰਘਾਂ ਦਾ, ਇਹ ਸਰਕਾਰ ਹੀ ਭਰਪਾਈ ਕਰੂਗੀ ਉਹਦੀ, ਸਰਕਾਰ ਜ਼ਿੰਮੇਵਾਰ ਹੋਊਗੀ।
Punjab ਦੀ ਜੇਲ੍ਹ ਦੇ ਵਿੱਚ ਜਾਂ ਕਿਸੇ ਦਿੱਲੀ ਆਪਣੇ ਇੰਡੀਆ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਰੱਖਿਆ ਜਾ ਰਿਹਾ? ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ।
ਵੇਖੋ, ਉਹ ਕਹਿੰਦੇ ਵੀ ਖਤਰਾ ਹੀ ਹੈ ਬੜਾ ਪੰਜਾਬ ਨੂੰ ਅੰਮ੍ਰਿਤਪਾਲ ਤੋਂ, ਤੇ ਹੁਣ ਤੇ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਕੇ ਵੀ ਇਹਨਾਂ ਨੂੰ ਦੱਸਤਾ ਵੀ ਇੰਨੀ ਵੋਟ ਨਾਲ ਹੀ ਆਪਣਾ ਨੁਮਾਇੰਦਾ ਚੁਣਿਆ, ਲੋਕਾਂ ਨੂੰ ਤਾਂ ਹੁਣ ਕੋਈ ਖਤਰਾ ਹੀ ਨਹੀਂ ਹੈ।
ਨਹੀਂ, ਤੁਹਾਨੂੰ ਲੱਗਦਾ ਵੀ ਭਾਈ ਅੰਮ੍ਰਿਤਪਾਲ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਨਸ਼ਾ ਹੋਰ ਵਧਿਆ ਖਡੂਰ ਸਾਹਿਬ ਦੇ ਵਿੱਚ, ਤੁਹਾਡੇ ਹਲਕੇ ਦੇ ਵਿੱਚ?
ਬਹੁਤ ਜ਼ਿਆਦਾ ਵਧਿਆ। ਮੈਂ ਕਹਿੰਦੀ ਸਾਡੇ ਪਿੰਡ 'ਚ ਇੱਕ ਮਹੀਨੇ 'ਚ 3 ਨੌਜਵਾਨ ਮਰ ਗਏ, ਹਿਸਾਬ ਲਾਓ। ਤੇ ਆਸੇ-ਪਾਸੇ ਇੱਥੇ ਹੁਣ ਇੱਕ ਮਾਂ ਰੋਂਦੀ ਗਈ ਆ ਵੀ 25 ਸਾਲ ਦਾ ਮੇਰਾ ਕੱਲਾ ਮੁੰਡਾ ਸੀ, ਮੇਰਾ ਘਰ ਵਾਲਾ ਵੀ ਨਹੀਂ ਹੈਗਾ, ਤੇ ਕਿੰਨੀਆਂ ਆਪ ਸਰਕਾਰ ਨੂੰ ਗਾਲਾਂ ਕੱਢਣ ਡਈ। ਨਸ਼ਾ ਸਰਕਾਰਾਂ ਨੇ ਚਲਾਇਆ ਵਾ, ਜੇ ਇਹਨਾਂ ਰੋਕਣਾ ਹੋਵੇ ਅੰਮ੍ਰਿਤਪਾਲ ਨੂੰ ਫੜਨ ਲਈ 80,000 ਫੌਜ ਲਾ ਸਕਦੇ, ਤੇ ਨਸ਼ਾ ਰੋਕਣ ਲਈ ਫੌਜ ਪੁਲਿਸ ਨਹੀਂ ਲਾ ਸਕਦੇ? 2 ਦਿਨ 'ਚ ਜੇ ਚਾਹੋ ਤੇ ਨਸ਼ਾ ਬੰਦ ਕਰ ਸਕਦੇ।
ਭਗਵੰਤ ਮਾਨ ਕਹਿ ਰਿਹਾ ਸੀਗਾ ਵੀ 2 ਹਫ਼ਤੇ 'ਚ ਨਸ਼ਾ ਬੰਦ ਕਰ ਦਾਂਗੇ। ਅਸੀਂ ਗਰਾਊਂਡ ਰਿਪੋਰਟ ਦੇਖੀ ਆ, ਜਦੋਂ ਅਸੀਂ ਘੁੰਮੇ ਆ ਉੱਥੇ ਸਰਵੇ ਕੀਤਾ ਹੈ ਖਡੂਰ ਸਾਹਿਬ ਦਾ, ਨਸ਼ਾ ਬਹੁਤ ਆ ਪਿੰਡਾਂ ਦੇ ਵਿੱਚ ਵੀ ਬਿਆਨਾਂ ਵਿੱਚ ਹੈ, ਸਿਰਫ ਗੱਲਾਂ ਕਰਦੇ ਨੇ, ਪਰ ਸਰਕਾਰ ਗਰਾਊਂਡ ਪੱਧਰ ਤੇ ਕੁਝ ਨਹੀਂ ਕਰ ਰਹੀ।
ਉਹ ਤੇ ਉਹਨਾਂ ਵੋਟਾਂ ਪਾ ਕੇ ਤੇ ਮੁੱਖ ਮੰਤਰੀ ਬਣ ਗਿਆ, ਉਹਨੂੰ ਕੀ ਲੱਗੇ ਮਾਵਾਂ ਦੇ ਪੁੱਤ ਮਰਨ ਡੇ, ਉਹਦਾ ਕੀ ਜਾਣ ਡਿਆ ਹੈ? ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਪੁੱਤ ਪਾਲ ਕੇ ਜਿਹੜੇ ਨਸ਼ੇ ਦੀ ਭੇਟ ਚੜ੍ਹਨ ਦੇ, ਮਾਵਾਂ ਨੂੰ ਪੁੱਛੋ ਮਾਵਾਂ ਦਾ ਕੀ ਹਾਲ ਆ। ਉਹਨਾਂ ਨੂੰ ਪਤਾ ਹੀ ਨਹੀਂ ਮੇਰੇ ਪੰਜਾਬ 'ਚ ਕੀ ਹੋਣ ਡਿਆ। ਉਹ ਪੰਜਾਬ ਨੂੰ ਖਤਮ ਕਰਨ ਤੇ ਤੁਲਿਆ ਵਾ ਬਸ।
ਉਹ ਲਾਸਟ ਵਿੱਚ ਮਾਤਾ ਜੀ ਕੀ ਕਹਿਣਾ ਚਾਹੋਗੇ ਜੀ? ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ?
ਲਾਸਟ ਮੈਂ ਤੇ ਇਹੋ ਅਪੀਲ ਕਰਦੀ ਵੀ ਜਿਨ੍ਹਾਂ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆ ਵਾ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ, ਤੇ ਜਿਹੜੇ ਕਾਰਜਾਂ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਉਹ ਆਪਣੇ ਜਿਹੜੇ ਕਾਰਜ ਆ ਉਹ ਆਣ ਕੇ ਕਰੇ। ਆਪਣੇ ਹਲਕੇ ਦੇ ਨੁਮਾਇੰਦਾ ਲੋਕਾਂ ਨੇ ਚੁਣਿਆ, ਕਿੰਨੇ ਹਾਲ ਹਲਕੇ ਦੇ ਕੰਮ ਰੁਕੇ, ਉਹ ਐਮਪੀ ਆਉਣਗੇ ਤੇ ਕੰਮ ਹੋਣਗੇ। ਇਹਨੂੰ ਜੇਲ੍ਹ 'ਚ ਡੱਕ ਛੱਡਣਗੇ ਤੇ ਲੋਕਾਂ ਦੇ ਕੰਮ ਕਿੱਦਾਂ ਹੋਣਗੇ?
ਖਡੂਰ ਸਾਹਿਬ ਹਲਕੇ ਨੂੰ ਵੀ ਨੁਕਸਾਨ ਆ ਵੀ ਉੱਥੇ ਕੰਮ ਵੀ ਰੁਕੇ ਹੋਏ ਨੇ।
ਕੰਮ ਤਾਂ ਰੁਕਿਆ ਹੀ ਹੈ, ਜਦੋਂ ਐਮਪੀ ਜੇਲ੍ਹ 'ਚ ਵਾ ਤੇ ਕੰਮ ਕੌਣ ਕਰੂਗਾ? ਹੁਣ ਪਰਿਵਾਰ ਤਾਂ ਨਹੀਂ ਕਰ ਸਕਦਾ ਨਾ। ਪਰਿਵਾਰ ਤੇ ਆਪਾਂ ਇੱਕ ਧਾਰਮਿਕ ਦੌਰੇ ਤੇ ਹੀ ਆ, ਲੋਕਾਂ ਦੀ ਸੰਗਤਾਂ ਦਾ ਧੰਨਵਾਦ ਕਰ ਲਿਆ। ਬਾਕੀ ਕੰਮ ਤਾਂ ਉਹਨੇ ਹੀ ਆਣ ਕੇ ਕਰਨੇ, ਉਹਨਾਂ ਨੂੰ ਤੁਰੰਤ ਰਿਹਾ ਕਰਨ ਤੇ ਆਪਣੇ ਕੰਮ ਆਪ ਕਰੇ ਆਣ ਕੇ।
ਤੇ ਬੰਦੀ ਸਿੰਘਾਂ ਬਾਰੇ ਕੀ ਕਹੋਗੇ? ਉਹ ਵੀ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਨੂੰ ਵੀ ਰਿਹਾ ਨਹੀਂ ਕੀਤਾ।
ਮੈਂ ਤਾਂ ਸਾਰੇ ਸਿੰਘਾਂ ਕੀਤੇ ਗਏ ਨਹੀਂ, ਜਿਹੜੇ 35-35 ਸਾਲ ਤੋਂ ਮਾਵਾਂ ਦੇ ਪੁੱਤ ਸਜ਼ਾਵਾਂ ਕੱਟ ਚੁੱਕੇ ਆ, ਦੋ ਦੋ ਤਿੰਨ ਤਿੰਨ ਗੁਣਾ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕਰਨ ਡਏ ਆ? ਅਸੀਂ ਤੇ ਇਲੈਕਸ਼ਨ ਹੀ ਬੰਦੀ ਸਿੰਘਾਂ ਦੀ ਰਿਹਾਈਆਂ ਤੇ ਨਸ਼ੇ ਦੇ ਮੁੱਦੇ ਤੇ ਲੜੀ ਸੀ। ਲੋਕਾਂ ਨੂੰ ਅਸੀਂ ਕੋਈ ਝੂਠ ਨਹੀਂ ਬੋਲਿਆ ਵੀ ਤੁਹਾਨੂੰ ਆਹ ਦਵਾਂਗੇ, ਆਹ ਦਵਾਂਗੇ। ਅਸੀਂ ਇਹ ਕਿਹਾ ਸੀ ਪੰਜਾਬ ਦੀ ਨੌਜਵਾਨੀ ਬਚਾਵਾਂਗੇ।
ਠੀਕ ਹੈ ਜੀ, ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਅਸੀਂ ਗੱਲਬਾਤ ਕੀਤੀ ਆ ਮਾਤਾ ਜੀ ਨਾਲ, ਭਾਈ ਅੰਮ੍ਰਿਤਪਾਲ ਦੀ ਮਾਤਾ ਜੀ ਨਾਲ ਗੱਲਬਾਤ ਕੀਤੀ ਆ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਦੋਂ ਕਿ ਐਮਪੀ ਬਣ ਚੁੱਕੇ ਨੇ, ਤੇ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਨਾ ਚਾਹੀਦਾ। ਉਹਦੇ ਵਿੱਚ ਜਿਹੜੇ ਇਕੱਠ ਹੋਇਆ ਉਹਨਾਂ ਦੇ ਹੱਕ ਦੇ ਵਿੱਚ, ਭਾਈ ਅੰਮ੍ਰਿਤਪਾਲ ਦੇ ਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਤਾਂ ਰਿਹਾ ਕੀਤਾ ਜਾਵੇ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।